ਮੈਂ ਸੰਦੀਪ ਜੈਨ, ਮੁੱਖ ਅਧਿਆਪਕ, ਸਰਕਾਰੀ ਹਾਈ ਸਕੂਲ ਹਰਬੰਸਪੁਰਾ ਵਿਖੇ ਤੇਰਾਂ ਨਵੰਬਰ ਦੋ ਹਜ਼ਾਰ ਅਠਾਰਾਂ ਤੋਂ ਸੇਵਾਵਾਂ ਨਿਭਾ ਰਿਹਾ ਹਾਂ। ਜਿਵੇਂ ਕਿ ਸਾਨੂੰ ਪਤਾ ਹੈ ਕਿ ਅੱਜ ਸਾਰਾ ਭਾਰਤ ਦੇਸ਼ ਸਾਡੀ ਆਜ਼ਾਦੀ ਦਾ ਛਿਹੱਤਰਵਾਂ ਜੋ ਆਜ਼ਾਦੀ ਦਿਵਸ ਹੈ, ਉਹ ਮਨਾ ਰਿਹਾ ਹੈ। ਇਸ ਮੌਕੇ ਮੈਂ ਸਕੂਲ ਸਟਾਫ ਵੱਲੋਂ, ਸਮੂਹ ਮੈਨੇਜਮੈਂਟ ਕਮੇਟੀ ਵੱਲੋਂ, ਹਰਬੰਸਪੁਰਾ ਸਕੂਲ ਦੇ ਸਾਰੇ ਵਿਦਿਆਰਥੀਆਂ ਵੱਲੋਂ ਇਸ ਸ਼ੁਭ ਦਿਹਾੜੇ ਤੇ ਆਪ ਸਭ ਜੀ ਨੂੰ ਮੁਬਾਰਕਬਾਦ ਦਿੰਦਾ ਹਾਂ ਅਤੇ ਆਸ ਕਰਦਾ ਹਾਂ ਕਿ ਜਿਸ ਸੰਘਰਸ਼ ਦੇ ਨਾਲ ਸਾਨੂੰ ਇਹ ਆਜ਼ਾਦੀ ਮਿਲੀ ਹੈ, ਪਰਮਾਤਮਾ ਸਾਨੂੰ ਸ਼ਕਤੀ ਬਖਸ਼ੇ, ਸਾਡੇ ਵਿਦਿਆਰਥੀਆਂ ਨੂੰ ਸ਼ਕਤੀ ਬਖਸ਼ੇ ਕਿ ਅਸੀਂ ਵੀ ਜੋ ਸਾਡੇ ਕ੍ਰਾਂਤੀਕਾਰੀ, ਸਾਡੇ ਮਹਾਨ ਵੀਰ ਜਿਨ੍ਹਾਂ ਨੇ ਸਾਨੂੰ ਕ੍ਰਾਂਤੀ ਦਵਾਈ ਹੈ, ਆਜ਼ਾਦੀ ਦਵਾਈ ਹੈ, ਅਸੀਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲੀਏ ਔਰ ਅਸੀਂ ਭਾਰਤ ਨੂੰ ਦੁਬਾਰਾ ਤੋਂ ਸੋਨੇ ਦੀ ਚਿੜੀਆ ਕਹਿਲਾਈਏ। ਧੰਨਵਾਦ।